ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਜੋ 21 ਦਿਨਾਂ ਮੁਫਤ ਸਿਲਾਈ ਸੈਂਟਰ ਢਲੇਰੀ ਵਾਲਾ ਮੁਹੱਲਾ ਧਰਮਸ਼ਾਲਾ ਵਿੱਚ ਖੋਲ੍ਹਿਆ ਗਿਆ ਹੈ, ਜਿਸ ਵਿੱਚ ਇਲਾਕੇ ਦੀਆਂ, ਬਠਿੰਡਾ ਸ਼ਹਿਰ ਦੀਆਂ ਕੁੜੀਆਂ ਸਿਲਾਈ ਸਿੱਖ ਰਹੀਆਂ ਨੇ। ਤੇ ਅੱਜ ਇਹ ਸੈਂਟਰ ਨੂੰ ਦੇਖਣ ਲਈ ਬਠਿੰਡਾ ਦੇ ਟ੍ਰੈਫਿਕ ਇੰਚਾਰਜ ਸਰਦਾਰ ਅਮਰੀਕ ਸਿੰਘ ਤੇ ਉਹਨਾਂ ਦੇ ਨਾਲ ਦੇ ਕਰਮਚਾਰੀ ਪਹੁੰਚੇ ਨੇ। ਤਾਂ ਗੱਲ ਕਰ ਰਿਹਾ ਪ੍ਰਧਾਨ ਹਰਮਨ ਸ਼ਰਮਾ ਜੀ ਨਾਲ, ਕੀ ਕਹਿਣਾ ਚਾਹੁੰਦੇ ਨੇ ਮੈਡਮ, ਕੀ ਕਹੋਗੇ?
ਨਮਸਤੇ, ਮੈਂ ਹਰਮਨ, ਸਮਾਜ ਸੇਵਿਕਾ। ਸਾਡਾ 21 ਦਿਨਾਂ ਦਾ ਛੁੱਟੀਆਂ ਕਰਕੇ ਅਸੀਂ ਬੱਚਿਆਂ ਨੂੰ ਆਤਮ ਨਿਰਭਰ ਬਣਾਉਣ ਲਈ ਸਵੈ ਰੋਜ਼ਗਾਰ ਕੈਂਪ ਖੋਲ੍ਹਿਆ ਗਿਆ ਹੈਗਾ, ਜਿਸ ਵਿੱਚ ਅੱਜ ਸਾਡੇ ਭਰਾ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਜੀ ਆਏ, ਨਾਲ ਉਹਨਾਂ ਦੇ ਕਰਮਚਾਰੀ ਵੀ ਆਏ ਹੈਗੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਉਹਨਾਂ ਨੇ ਇਹਨਾਂ ਬੱਚਿਆਂ ਦਾ ਵੀ ਹੌਸਲਾ ਅਫਜ਼ਾਈ ਕੀਤੀ ਤੇ ਇਹਨਾਂ ਨੂੰ ਸਮਝਾਇਆ ਵੀ ਆ ਬਹੁਤ ਪਿਆਰ ਦੇ ਤਰੀਕੇ ਨਾਲ, ਸਤਿਕਾਰ ਨਾਲ, ਤੇ ਅਸੀਂ ਬਹੁਤ ਬਹੁਤ ਥੈਂਕਫੁਲ ਆ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਇੱਕ ਵਾਰੀ ਆ ਕੇ ਸਾਡੇ ਇੱਥੇ ਸੈਂਟਰ ਵਿੱਚ ਵਿਜ਼ਿਟ ਕੀਤਾ।
ਅੱਜ ਹੋਰ ਵੀ ਖੁਸ਼ੀ ਦਾ ਦਿਨ ਹੈ ਕਿ ਜੋ ਮੈਡਮ ਹਰਮਨ ਸ਼ਰਮਾ, ਪ੍ਰਧਾਨ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਕਿ 21 ਦਿਨਾਂ ਦਾ ਜਿਹੜਾ ਆਪਣਾ ਸਿਲਾਈ ਸੈਂਟਰ ਇੱਥੇ ਚੱਲ ਰਿਹਾ ਹੈ, ਤਾਂ 2 ਦਿਨ ਹੋਏ ਆ ਤੇ ਵਧੀਆ ਇੱਥੇ ਕੁੜੀਆਂ 21 ਦਿਨਾਂ 'ਚ ਇਹ ਕੋਰਸ ਸਿੱਖਣਗੀਆਂ, ਉਹਨਾਂ ਤੋਂ ਬਾਅਦ ਸਰਟੀਫਿਕੇਟ ਉਹਨਾਂ ਨੂੰ ਦਿੱਤੇ ਜਾਣਗੇ। ਤਾਂ ਹਰਮਨ ਮੈਡਮ ਦੀ ਮਿਹਨਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਤੇ ਅਸੀਂ ਕੋਸ਼ਿਸ਼ ਕਰਦੇ ਕਿ ਵੱਧ ਤੋਂ ਵੱਧ ਤੁਹਾਨੂੰ ਅਸੀਂ ਸਹੂਲਤਾਂ ਦਵਾ ਸਕੀਏ। ਤਾਂ ਸਾਡੇ ਸਿਲਾਈ ਸੈਂਟਰ ਵਿੱਚ ਅੱਜ ਪਹੁੰਚੇ ਨੇ ਸਰਦਾਰ ਅਮਰੀਕ ਸਿੰਘ, ਜੋ ਕਿ ਬਠਿੰਡਾ ਦੇ ਟ੍ਰੈਫਿਕ ਇੰਚਾਰਜ ਵੀ ਹਨ। ਕੁੜੀਓ, ਜੇ ਤੁਹਾਨੂੰ ਕੋਈ ਰਾਸਤੇ ਰੋਕ ਲੇ ਤਾਂ ਇਹਨਾਂ ਦਾ ਨਾਮ ਲੈ ਲਿਓ, ਸਕੂਟਰੀ ਚਲਾਉਂਦੇ ਨੇ। ਤੇ ਇਹ ਜਿੱਥੇ ਪੁਲਿਸ ਦੀ ਡਿਊਟੀ ਕਰਦੇ ਨੇ, ਉੱਥੇ ਸਮਾਜ ਸੇਵਾ ਦਾ ਕੰਮ ਬਹੁਤ ਕਰਦੇ ਨੇ। ਕੱਲ੍ਹ ਹੀ ਇਹਨਾਂ ਨਾਲ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਵੀ ਮੈਂ ਜ਼ਰੂਰ ਸੈਂਟਰ ਦੇਖ ਕੇ ਆਵਾਂਗਾ। ਤਾਂ ਅੱਜ ਪਹੁੰਚੇ ਨੇ, ਜੀ ਆਇਆਂ, welcome ਇਹਨਾਂ ਨੂੰ। ਇਹਨਾਂ ਦੇ ਨਾਲ ਸਾਡੇ ਭਰਾ ਜੀ ਆਏ, ਇਹਨਾਂ ਦਾ ਵੀ ਜੀ ਆਇਆਂ ਸੁਸਾਇਟੀ ਦੇ ਵੱਲੋਂ। ਤਾਂ ਮੈਡਮ ਹਰਮਨ ਸ਼ਰਮਾ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਮੁੱਖ ਮਹਿਮਾਨ ਹੀ ਹੈ ਸਾਡੇ, ਸਾਡੇ ਭਰਾ ਵੀ ਹੈ, ਜੀ ਆਇਆਂ ਕਹਿਣਗੇ ਹਰਮਨ।